ਨਹੀਂ ਦੱਸਿਆ ਕੁੜੀ ਨੇ।
ਅੱਛਾ ਜੀ।
ਸਾਨੂੰ ਕੁੜੀ ਦੱਸ ਦਿੰਦੀ ਨਾ ਤੇ ਅਸੀਂ ਆਪਣਾ ਆਪ ਸੰਭਲ ਲੈਂਦੇ।
ਅੱਛਾ ਜੀ। ਤੁਸੀਂ ਪੁੱਛਦੇ ਵੀ ਰਹੇ ਸੀ?
ਅਸੀਂ ਪੁੱਛਦੇ ਵੀ ਰਹੇ। ਹਾਂਜੀ, ਹਾਂਜੀ, ਧਿਆਨ ਚ ਆਉਂਦਾ ਸੀ ਤੇ ਸਾਨੂੰ ਲੋਕੀ ਦੱਸਦੇ ਸੀ ਤੇ ਅਸੀਂ ਪੁੱਛਦੇ ਹਾਂ ਤੇ ਪਰ ਸਾਨੂੰ ਕੁੜੀ ਨੇ ਦੱਸਿਆ ਕੱਖ। 14 ਜਨਵਰੀ ਦਾ।
ਤੇ ਕਿੰਨੇ ਦਿਨ ਪਹਿਲਾਂ ਉਹ ਜਿਹੜੇ ਆ ਮਤਲਬ ਘਰੋਂ ਚਲੇ ਗਈ ਹੈ?
ਉਹ 24 ਤਰੀਕ ਤੇ ਗਈ, ਬੁੱਧਵਾਰ 10 ਵਜੇ ਕੁੜੀ ਦੇ ਨਾਲ ਗਈ।
ਅੱਛਾ ਜੀ।
ਕੁੜੀ ਦੀ ਮਾਂ ਨੇ ਮੋਟਰਸਾਈਕਲ ਲੈ ਕੇ ਦਿੱਤਾ, ਫੋਨ ਲੈ ਕੇ ਦਿੱਤਾ।
ਅੱਛਾ ਜੀ।
10 ਦਿਨ ਪਹਿਲਾਂ।
ਅੱਛਾ ਜੀ।
ਹਾਂ। ਸਾਡੇ ਨਾਲ ਕੀਤੀ ਗੱਲ, ਉਹ ਨਹੀਂ ਆਂਦੇ ਆਪੇ ਆ ਜੂ ਖੱਜਲ ਹੋ ਕੇ।
ਅੱਛਾ ਜੀ।
ਉਹਨੇ ਮੋਟਰਸਾਈਕਲ ਤੇ ਫੋਨ ਦਿੱਤਾ ਵਾ ਉਹਨੂੰ, ਅਸੀਂ ਜਾਂਦੇ ਉਹਦੇ ਨਾਲ ਤੇ ਉਹ ਆਂਦੇ ਮੇਰੀ ਕੁੜੀ ਨੇ ਤੁਹਾਡੀ ਕੁੜੀ ਨਾਲ ਹੀ ਵਿਆਹ ਕਰਾਉਣਾ। ਸਾਨੂੰ 2 ਮਹੀਨੇ ਪਹਿਲਾਂ ਧਮਕੀ ਦਿੱਤੀ ਸੀ ਉਹਨੇ।
ਅੱਛਾ ਜੀ।
ਸਾਡੀ ਕੁੜੀ ਨੇ ਤੁਹਾਡੀ ਕੁੜੀ ਨਾਲ ਹੀ ਵਿਆਹ ਕਰਾਉਣਾ, ਵਿਆਹ ਨਹੀਂ ਤੁਸੀਂ ਕਰ ਸਕਦੇ।
ਤਰਨਤਾਰਨ ਦੇ ਮਹੱਲਾ ਮੁਰਾਦਪੁਰਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੋਂ ਕਿ ਇੱਕ ਹੈਰਾਨੀਜਨਕ ਖਬਰ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ। ਜੀ ਹਾਂ, 14 ਜਨਵਰੀ ਨੂੰ ਜਿਹੜਾ ਹੈ ਇਸ ਘਰ ਦੇ ਵਿੱਚ ਖੁਸ਼ੀਆਂ ਗੂੰਜਣੀਆਂ ਸੀ, ਇਸ ਘਰ ਦੇ ਵਿੱਚ ਧੀ ਦਾ ਵਿਆਹ ਰੱਖਿਆ ਹੋਇਆ ਸੀ, ਲੇਕਿਨ ਚੂੜੀਆਂ ਜਿਸ ਦਿਨ ਪਈਆਂ ਨੇ, ਕੁਝ ਦਿਨ ਪਹਿਲਾਂ ਜਿਹੜਾ ਹੈ ਇਸ ਘਰ ਦੇ ਵਿੱਚੋਂ ਉਹ ਕੁੜੀ ਆਪਣੀ ਸਹੇਲੀ ਦੇ ਨਾਲ ਫਰਾਰ ਹੋਈ ਹੈ। ਸੋ ਇਹ ਮਾਮਲਾ ਜਿਹੜਾ ਹੈ ਮੁਰਾਦਪੁਰ ਮਹੱਲੇ ਦੇ ਵਿੱਚੋਂ ਇਹ ਖਬਰ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ। ਅਸੀਂ ਉਸ ਘਰ ਦੇ ਵਿੱਚ ਮੌਜੂਦ ਹਾਂ ਜਿਸ ਘਰ ਦੇ ਵਿੱਚ ਵਿਆਹ ਧਰਿਆ ਹੋਇਆ ਸੀ, ਤਾਂ ਅੱਜ ਉਹਨਾਂ ਦੇ ਪਰਿਵਾਰ ਦੇ ਮਨ ਜਿਹੜਾ ਪਰਿਵਾਰ ਦਾ ਉਹ ਦੁਖੀ ਹੈ। ਇਸ ਕਰਕੇ ਦੁਖੀ ਹੈ ਕਿ ਕਿੱਥੇ ਪੂਰੀਆਂ ਤਿਆਰੀਆਂ ਪਰਿਵਾਰ ਨੇ ਕੀਤੀਆਂ ਸੀ ਵਿਆਹ ਦੀਆਂ, ਲੇਕਿਨ ਉਹਨਾਂ ਦੇ ਹੱਥ ਜਿਹੜੀ ਹੈ ਉਹ ਨਿਰਾਸ਼ਾ ਲੱਗੀ ਹੈ। ਸੋ ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਵੇਖੋ ਕਿਸ ਤਰੀਕੇ ਦੇ ਨਾਲ ਵਿਆਹ ਦਾ ਸਮਾਨ ਵੀ ਜਿਹੜਾ ਹੈ ਉਹ ਖਰੀਦ ਕੇ ਪਰਿਵਾਰ ਨੇ ਰੱਖਿਆ ਹੈ। ਆਓ ਤੁਹਾਨੂੰ ਦਿਖਾ ਰਹੇ ਹਾਂ ਉਹ ਤਸਵੀਰ, ਮੈਂ ਕੈਮਰਾਮੈਨ ਨੂੰ ਕਹਾਂਗਾ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਵਿਆਹ ਦਾ ਸਮਾਨ ਖਰੀਦ ਕੇ ਰੱਖਿਆ ਹੈ ਉਹ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਅਸੀਂ ਇਸ ਪਰਿਵਾਰ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ ਤੇ ਆਖਰਕਾਰ ਕੁੜੀ ਹੀ ਕੁੜੀ ਨੂੰ ਭਜਾ ਕੇ ਲੈ ਗਈ। ਇਹ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਜਿਹੜਾ ਹੈ ਉਹ ਇਸ ਪਰਿਵਾਰ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ। ਕਾਰਨ ਪੂਰਾ ਕੀ ਸੀ, ਪਰਿਵਾਰ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਮਾਤਾ ਜੀ ਮੌਜੂਦ ਨੇ ਲੜਕੀ ਦੇ। ਮਾਤਾ ਜੀ, ਤੁਹਾਡਾ ਕੀ ਨਾਮ ਹੈ, ਇਹ ਕਿਹੜਾ ਮੁਹੱਲਾ ਹੈ ਤੇ ਕਿਹੜਾ ਸ਼ਹਿਰ ਹੈ ਜੀ?
ਮੇਰਾ ਨਾਮ ਮਨਜੀਤ ਕੌਰ।
ਇਹ ਕਿਹੜਾ ਮੁਹੱਲਾ ਹੈ ਜੀ?
ਇਹ ਮੁਰਾਦਪੁਰਾ ਮਹੱਲਾ।
ਤੇ ਇਸ ਘਰ ਦੇ ਵਿੱਚ ਤੁਹਾਡੀ ਬੇਟੀ ਦੀ ਸ਼ਾਦੀ ਰੱਖੀ ਗਈ ਸੀ?
ਹਾਂਜੀ।
ਕਿੱਦਣ ਤੁਹਾਡੀ ਬੇਟੀ ਦਾ ਵਿਆਹ ਸੀ?
ਇਹ 14 ਜਨਵਰੀ ਦਾ।
ਹੁਣ ਕੀ ਗੱਲ ਹੋਈ ਕਿ ਜਿਹੜੇ ਚੂੜੀਆਂ ਵਾਲਾ ਦਿਨ ਸੀਗਾ ਜਦੋਂ ਉਹ ਆਪਣੀ ਸਹੇਲੀ ਦੇ ਨਾਲ ਜਿਹੜੀ ਹੈ ਉਹ ਚਲੇ ਗਈ, ਇਹ ਕੀ ਮਾਮਲਾ ਸਾਰਾ ਹੋਇਆ, ਦੱਸਿਓ।
ਇੱਕ ਦਿਨ ਪਹਿਲਾਂ 10 ਵਜੇ 24 ਤਰੀਕ ਤੇ ਗਈ ਹੈ।
ਹਾਂਜੀ।
ਬੁੱਧਵਾਰ। ਵੀਰਵਾਰ ਚੂੜੀਆਂ 25 ਤਰੀਕ ਤੇ ਪਾਉਣੀਆਂ ਸੀ।
ਅੱਛਾ ਜੀ।
ਹਾਂਜੀ।
ਮਾਤਾ ਜੀ, ਵਿਆਹ ਰੱਖਣ ਤੋਂ ਪਹਿਲਾਂ ਕੁੜੀ ਨੇ ਤੁਹਾਨੂੰ ਕੁਝ ਦੱਸਿਆ ਨਹੀਂ ਕਿ ਮੈਂ ਕਰਾਉਣਾ ਨਹੀਂ ਆ ਜਾਂ ਕਾਰਨ?
ਕੁਛ ਨਹੀਂ ਦੱਸਿਆ ਕੁੜੀ ਨੇ।
ਅੱਛਾ ਜੀ।
ਸਾਨੂੰ ਕੁੜੀ ਦੱਸ ਦਿੰਦੀ ਨਾ ਤੇ ਅਸੀਂ ਆਪਣਾ ਆਪ ਸੰਭਲ ਲੈਂਦੇ।
ਅੱਛਾ ਜੀ।
ਤੁਸੀਂ ਪੁੱਛਦੇ ਵੀ ਰਹੇ ਸੀ?
ਅਸੀਂ ਪੁੱਛਦੇ ਵੀ ਰਹੇ।
ਕੋਈ ਤੁਹਾਡੇ ਧਿਆਨ ਚ ਆਏ?
ਹਾਂਜੀ, ਧਿਆਨ ਚ ਆਉਂਦਾ ਸੀ ਤੇ ਸਾਨੂੰ ਲੋਕੀ ਦੱਸਦੇ ਸੀ ਤੇ ਅਸੀਂ ਪੁੱਛਦੇ ਹਾਂ ਤੇ ਪਰ ਸਾਨੂੰ ਕੁੜੀ ਨੇ ਦੱਸਿਆ ਕੱਖ ਨਹੀਂ।
ਮਤਲਬ ਕਿੰਨੀ ਤਰੀਕ ਨੂੰ ਜਿਹੜਾ ਵਿਆਹ ਰੱਖਿਆ ਗਿਆ ਸੀ ਧੀ ਦਾ ਤੁਹਾਡੇ?
14 ਜਨਵਰੀ ਦਾ।
ਤੇ ਕਿੰਨੇ ਦਿਨ ਪਹਿਲਾਂ ਉਹ ਜਿਹੜੇ ਆ ਮਤਲਬ ਘਰੋਂ ਚਲੇ ਗਈ ਹੈ ਜੀ?
ਉਹ 24 ਤਰੀਕ ਤੇ ਗਈ, ਬੁੱਧਵਾਰ 10 ਵਜੇ।
ਤੇ ਕੁੜੀ ਦੇ ਨਾਲ ਹੀ ਚਲੇ ਗਈ ਹੈ ਜੀ?
ਹਾਂਜੀ, ਕੁੜੀ ਦੇ ਨਾਲ ਗਈ।
ਅੱਛਾ ਜੀ।
ਕੁੜੀ ਦੀ ਮਾਂ ਨੇ ਮੋਟਰਸਾਈਕਲ ਲੈ ਕੇ ਦਿੱਤਾ, ਫੋਨ ਲੈ ਕੇ ਦਿੱਤਾ।
ਅੱਛਾ ਜੀ।
10 ਦਿਨ ਪਹਿਲਾਂ।
ਅੱਛਾ ਜੀ।
ਹਾਂ।
ਤੁਹਾਡੇ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਵਾਪਸ ਲਿਆਉਣ ਬਾਰੇ ਜਾਂ ਉਹਨਾਂ ਦੇ ਪਰਿਵਾਰ ਨੂੰ?
ਨਹੀਂ, ਉਹਨਾਂ ਨੇ ਸਾਡੇ ਨਾਲ ਕੀਤੀ ਗੱਲ, ਉਹ ਨਹੀਂ ਆਂਦੇ, ਆਪੇ ਆ ਜੂ ਖੱਜਲ ਹੋ ਕੇ।
ਅੱਛਾ ਜੀ।
ਉਹਨੇ ਮੋਟਰਸਾਈਕਲ ਤੇ ਫੋਨ ਦਿੱਤਾ ਵਾ, ਉਹਨੂੰ ਅਸੀਂ ਜਾਂਦੇ ਉਹਦੇ ਨਾਲ ਤੇ ਉਹ ਆਂਦੀ ਮੇਰੀ ਕੁੜੀ ਨੇ ਤੁਹਾਡੀ ਕੁੜੀ ਨਾਲ ਹੀ ਵਿਆਹ ਕਰਾਉਣਾ।
ਅੱਛਾ ਜੀ।
ਸਾਨੂੰ 2 ਮਹੀਨੇ ਪਹਿਲਾਂ ਧਮਕੀ ਦਿੱਤੀ ਸੀ ਉਹਨੇ।
ਅੱਛਾ ਜੀ।
ਸਾਡੀ ਕੁੜੀ ਨੇ ਤੁਹਾਡੀ ਕੁੜੀ ਨਾਲ ਹੀ ਵਿਆਹ ਕਰਾਉਣਾ, ਵਿਆਹ ਨਹੀਂ ਤੁਸੀਂ ਕਰ ਸਕਦੇ।
ਇਹ ਗੱਲ ਤੁਹਾਨੂੰ ਕਿਹਨਾਂ ਨੇ ਕਹੀ ਹੈ ਜੀ?
ਇਹਨਾਂ ਨੇ, ਉਹ ਸੀਤਾ ਦੇ ਪਰਿਵਾਰ ਨੇ, ਨਸੀਤਾ ਦੇ ਨੇ।
ਹੁਣ ਤੁਸੀਂ ਕੋਈ ਪੁਲਿਸ ਦੇ ਕੋਲ ਗਏ ਇਸ ਦੇ ਮੁਤਲਕ, ਕੋਈ ਪੁਲਿਸ ਦੇ ਕੋਲ ਤੁਸੀਂ ਰਿਪੋਰਟ ਲਿਖਾਈ ਹੋਵੇ ਜਾਂ ਕੋਈ ਉਹਨਾਂ ਦੇ ਕੋਲ ਮਦਦ ਦੀ ਗੁਹਾਰ ਲਗਾਈ ਹੋਵੇ ਕਿ ਉਹਨਾਂ ਨੂੰ ਲੱਭ ਕੇ ਲਿਆਂਦਾ ਜਾਵੇ?
ਪੁਲਿਸ ਤੋਂ ਗਏ ਅਸੀਂ।
ਹਾਂਜੀ।
ਜਾਂਦੇ ਰਹੇ, 2-3 ਦਿਨ ਗਏ।
ਅੱਛਾ ਜੀ।
ਪੁਲਿਸ ਨੇ ਹੁਣ ਸਾਨੂੰ ਕਿਹਾ ਵਾ ਵੀ ਤੁਹਾਡੀ ਕੁੜੀ ਲਿਆ ਦਿੰਦੇ ਆ, ਪਹਿਲਾਂ ਨਹੀਂ ਸਾਨੂੰ ਸਾਡੀ ਬਾਤ ਹੀ ਨਹੀਂ ਪੁੱਛੀ।
ਮਾਤਾ ਜੀ, ਕੋਈ ਘਰੋਂ ਪੈਸਾ ਧੇਲਾ ਜਾਂ ਕੁਝ ਹੋਰ ਵੀ ਲੈ ਕੇ ਗਈ ਜਾਂ ਨਹੀਂ?
ਪੈਸਾ ਤੇ ਲੈਣਾ ਦੋਵਾਂ ਪਹਿਲਾਂ 30,000 ਰੁਪਇਆ 2 ਮਹੀਨੇ ਪਹਿਲਾਂ ਮੇਰਾ ਕੱਢਿਆ ਸੀ।
ਅੱਛਾ ਜੀ।
ਹਾਂਜੀ, ਤੇ ਹੁਣ ਨਹੀਂ, ਹੁਣ ਮੈਂ ਕੰਨੀ ਉਹਦੇ ਵਾਲੀਆਂ ਪਾਈਆਂ, ਉਹ ਹੀ ਲੈ ਕੇ ਗਈ ਹੈ।
ਜਿਵੇਂ ਤੁਸੀਂ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਕੀਤੀਆਂ, ਸਮਾਨ ਲਿਆਂਦਾ, ਹੋਰ ਵੀ ਰੋਟੀ ਪਾਣੀ ਵਾਸਤੇ ਵੀ ਪਰਿਵਾਰ ਨੇ ਸੌ ਜਿਹੜਾ ਵਾ ਉਹ ਹਾਂਡੇ ਸਾਂਡੇ ਪੰਜਾਬੀ ਕਹਿੰਦੇ ਕੀਤੇ ਹੁੰਦੇ ਆ, ਸੋ ਕਿੰਨਾ ਕੁ ਤੁਹਾਡਾ ਖਰਚਾ ਲੱਗ ਗਿਆ ਜੀ?
ਸਾਡਾ 1,70,000 ਰੁਪਇਆ ਲੱਗ ਗਿਆ।
ਅੱਛਾ ਜੀ।
ਲੱਖ ਦਾ ਅਸੀਂ ਗਹਿਣਾ ਬਣਾਇਆ, 70,000 ਦਾ ਸਮਾਨ ਬਣਾਇਆ।
ਹੁਣ ਅਜਿਹੇ ਹਾਲਾਤਾਂ ਦੇ ਵਿੱਚ ਕੋਈ ਰਿਸ਼ਤੇਦਾਰ ਬਾਂਹ ਫੜ ਰਿਹਾ, ਕੋਈ ਮਹੱਲੇ ਦਾ ਐਮਸੀ ਜਾਂ ਕੋਈ ਪ੍ਰਸ਼ਾਸਨ?
ਸਾਡੇ ਮੁਹੱਲੇ ਦੇ ਐਮਸੀ ਨੇ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ।
ਅੱਛਾ ਜੀ। ਤੁਸੀਂ ਕਿਸੇ ਕੋਲ ਆਪਣੀ ਆਵਾਜ਼ ਲੈ ਕੇ ਗਏ ਜਾਂ ਨਹੀਂ ਗਏ?
ਗਏ, ਅਸੀਂ ਆਵਾਜ਼ ਲੈ ਕੇ ਗਏ।
ਕੀ ਕਹਿੰਦੇ ਨੇ?
ਉਹਨਾਂ ਗਾੜੀਆਂ ਹੱਸਦੇ ਮਜ਼ਾਕ ਕਰਦੇ ਹਨ।
ਮਜ਼ਾਕ ਕਰਦੇ ਨੇ?
ਹਾਂਜੀ।
ਅੱਛਾ ਜੀ। ਤਾਂ ਦੂਸਰਾ ਕੁੜੀ ਦਾ ਪਰਿਵਾਰ ਜਿਹੜਾ ਤੁਹਾਡਾ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮਤਲਬ ਕਿ ਇਹਨਾਂ ਨੂੰ ਲਿਆਉਣਾ ਹੈ ਲੱਭ ਕੇ ਜਾਂ ਨਹੀਂ, ਉਹਨਾਂ ਪਰਿਵਾਰ ਕੀ ਕਹਿੰਦਾ ਹੈ?
ਉਹਨਾਂ ਦਾ ਪਰਿਵਾਰ ਸਾਡੇ ਨਾਲ ਬੋਲਦਾ ਹੀ ਨਹੀਂ ਆ।
ਅੱਛਾ ਜੀ।
ਹਾਂਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਜਿਹੜਾ ਇਹ ਹੁਣ ਮਾਮਲਾ ਹੋਇਆ ਹੈ, ਇੱਕ ਲੜਕੀ ਲੜਕੀ ਨੂੰ ਆਪਣੀ ਸਹੇਲੀ ਨੂੰ ਹੀ ਭਜਾ ਕੇ ਜਿਹੜੀ ਲੈ ਗਈ ਹੈ, ਤਾਂ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਵੇ?
ਇਸ ਤਰੀਕੇ ਨਾਲ ਕੀਤੀ ਜਾਵੇ, ਕੁੜੀਆਂ ਸਾਡੇ ਪੇਸ਼ ਕਰ ਦੇਣ, ਅਸੀਂ ਕੁੜੀਆਂ ਨੂੰ ਕੁੱਖ ਨਹੀਂ ਆਂਦੇ।
ਅੱਛਾ ਜੀ। ਮਾਤਾ ਜੀ, ਜੀ ਮਾਤਾ ਜੀ, ਜਦੋਂ ਕੁੜੀ ਤੁਹਾਡੇ ਘਰ ਆਉਂਦੀ ਸੀਗੀ, ਉਹ ਤੁਹਾਡੀ ਬੇਟੀ ਦੇ ਨਾਲ ਪੜ੍ਹਦੀ ਸੀ, ਸਹੇਲੀ ਸੀ ਉਸਦੀ ਜੀ?
ਹਾਂਜੀ, ਸਹੇਲੀ।
ਅੱਛਾ ਜੀ।
ਹਾਂਜੀ।
ਉਹਨਾਂ ਨੇ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਅਸੀਂ ਦੋਨਾਂ ਨੇ ਵਿਆਹ ਕਰਾਉਣਾ ਜਾਂ ਅਸੀਂ ਚਲੇ ਜਾਣਾ?
ਸਾਨੂੰ ਇਹ ਸਾਡੀ ਕੁੜੀ ਨੇ ਨਹੀਂ ਦੱਸਿਆ, ਉਹਨਾਂ ਦੀ ਕੁੜੀ ਬਾਹਰ ਸਹੇਲੀਆਂ ਕੋਲ ਗੱਲਾਂ ਕਰਦੀ ਸੀ, ਉਹ ਸਾਨੂੰ ਦੱਸਦੇ।
ਅੱਛਾ ਜੀ।
ਹਾਂਜੀ, ਤੇ ਅਸੀਂ ਸੱਚ ਹੀ ਨਹੀਂ ਮੰਨਿਆ ਉਹ ਗੱਲ ਦਾ ਵੀ ਨਹੀਂ, ਝੂਠ ਮਾਰ ਦੇਣਾ ਤੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਵੀ ਸਾਡੀ ਕੁੜੀ ਸਹੀ ਸਲਾਮਤ ਆ ਜਾਏ ਘਰ।
ਤਾਂ ਮਾਤਾ ਜੀ, ਜਿਹੜੇ ਮੁੰਡੇ ਵਾਲੇ ਆ ਜਿੱਥੇ ਤੁਹਾਡੀ ਧੀ ਦਾ ਵਿਆਹ ਰੱਖਿਆ ਸੀ, ਹੁਣ ਉਹ ਕੀ ਕਹਿੰਦੇ ਆ ਵੀ ਜਦੋਂ ਵਾਪਸ ਆ ਜਾਊਗੀ ਅਸੀਂ ਵਿਆਹ ਕਰ ਦਾਂਗੇ ਇਸੇ ਪਰਿਵਾਰ?
ਨਹੀਂ, ਉਹਨਾਂ ਨੇ ਕਿਹਾ, ਬਾਅਦ ਜਵਾਬ ਦਿੱਤਾ ਤਾਂ ਅਸੀਂ ਵੀ ਦੇ ਦਿੱਤਾ ਜਵਾਬ।
ਤੁਸੀਂ ਕੀ ਕਿਹਾ?
ਅਸੀਂ ਕਿਹਾ ਵੀ ਨਹੀਂ, ਹੁਣ ਸਾਡੀ ਕੁੜੀ ਲੱਭਦੀ ਨਹੀਂ ਤੇ ਅਸੀਂ ਵਿਆਹ ਤੁਹਾਨੂੰ ਕਿੱਥੋਂ ਦੇਵਾਂਗੇ?
ਜੇਕਰ ਵਾਪਸ ਆਉਂਦੀਆਂ ਨੇ ਉਹ ਤੇ ਤੁਸੀਂ ਕੋਈ ਸਜ਼ਾ ਦਿਓਗੇ ਜਾਂ ਫਿਰ ਮਾਫ ਕਰੋਗੇ?
ਨਹੀਂ, ਮਾਫ ਹੀ ਕਰਾਂਗੇ ਅਜੇ ਤੇ, ਅਜੇ ਮਾਫ ਹੀ ਕਰਾਂਗੇ।
ਜੇ ਉਹ ਕਹਿੰਦੀ ਹੈ ਕਿ ਮੈਂ ਉਸੇ ਕੁੜੀ ਨਾਲ ਹੀ ਵਿਆਹ ਕਰਾਉਣਾ ਹੈ ਤੇ ਫਿਰ?
ਵਿਆਹ ਨਹੀਂ ਅਸੀਂ ਇਹਦੇ ਨਾਲ ਕਰਨਾ।
ਅੱਛਾ, ਵਿਆਹ ਨਹੀਂ ਕਰਨਾ।
ਵਿਆਹ ਨਹੀਂ ਕਰਨਾ।
ਸੋ ਬਿਲਕੁਲ ਪਰਿਵਾਰ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਜਿਹੜਾ ਮਜ਼ਾਕ ਦਾ ਪਾਤਰ ਵੀ ਬਣ ਰਿਹਾ ਹੈ ਅਤੇ ਇੱਕ ਕਲਾਸ ਦੇ ਵਿੱਚ ਪੜ੍ਹਦੀ ਸਹੇਲੀ ਦੇ ਵੱਲੋਂ ਹੀ ਆਪਣੀ ਸਹੇਲੀ ਨੂੰ ਜਿਹੜਾ ਹੈ ਉਹ ਵਿਆਹ ਤੋਂ ਪਹਿਲਾਂ ਇਸ ਤਰੀਕੇ ਦੇ ਨਾਲ ਘਰ ਤੋਂ ਲੈ ਜਾਣਾ ਇੱਕ ਵੱਡੀ ਖਬਰ ਹੈ, ਜਿੱਥੇ ਮਾਪਿਓ ਨੇ ਵਿਆਹ ਦੀਆਂ ਤਿਆਰੀਆਂ ਕੀਤੀਆਂ, ਘਰ ਦੇ ਵਿੱਚ ਸਮਾਨ ਪਿਆ ਹੋਇਆ ਹੈ, ਮਾਪਿਓ ਦੇ ਦਿਲ ਦੇ ਵਿੱਚ ਕਈ ਚਾਅ ਸੀਗੇ, ਮਾਤਾ ਜੀ ਦੇ ਉਹਨਾਂ ਦੇ ਦਿਲ ਦੇ ਵਿੱਚ ਚਾਅ ਸੀਗੇ ਕਿ ਧੀ ਦਾ ਅਸੀਂ ਵਿਆਹ ਕਰਨਾ ਹੈ, ਲੇਕਿਨ ਚੂੜੀਆਂ ਦੀ ਰਸਮ ਜਿਸ ਦਿਨ ਰੱਖੀ ਗਈ ਘਰ ਦੇ ਵਿੱਚ ਤਾਂ ਇਸ ਤਰੀਕੇ ਦੇ ਨਾਲ ਆਪਣੀ ਸਹੇਲੀ ਦੇ ਨਾਲ ਚਲੇ ਜਾਣਾ, ਤਾਂ ਪਿੱਛੋਂ ਪਰਿਵਾਰ ਜਿਹੜਾ ਉਹ ਇਸ ਵਕਤ ਮਦਦ ਦੀ ਗੁਹਾਰ ਲਗਾ ਰਿਹਾ ਪ੍ਰਸ਼ਾਸਨ ਪਾਸੋਂ ਕਿ ਉਹਨਾਂ ਨੂੰ ਲੱਭ ਕੇ ਲਿਆਂਦਾ ਜਾਵੇ। ਕੀ ਕਹਿਣਾ ਫਿਰ ਉਹਨਾਂ?
ਅਸੀਂ ਮਾਫ ਹੀ ਕਰਾਂਗੇ ਜੇ ਅਸੀਂ ਵਿਆਹ ਦੀ ਨਕਾਰੀ ਕਰਦੀ ਹੈ।
ਅੱਛਾ, ਵਿਆਹ ਦੀ ਨਕਾਰੀ ਕਰਦੀ ਹੈ?
ਹਾਂਜੀ।
ਅੱਛਾ, ਦੱਸ ਰਹੇ ਸੀ।
ਹਾਂਜੀ।
ਉਹ ਕੀ ਕਹਿੰਦੇ ਨੇ?
ਉਹ ਇਹੋ ਆਂਦੇ ਸਾਡੀ ਕੁੜੀ ਨਾਲ ਵਿਆਹ ਨੇ, ਸਾਡੀ ਕੁੜੀ ਨੇ ਹੀ ਇਹਦੇ ਨਾਲ ਵਿਆਹ ਕਰਾਉਣਾ।
ਅੱਛਾ, ਉਹ ਕਹਿੰਦੇ ਇਹ ਸਾਡੀ ਕੁੜੀ ਨੇ ਕੁੜੀ ਨਾਲ ਵਿਆਹ ਕਰਾਉਣਾ।
ਹਾਂਜੀ।
ਉਹ ਬਿਲਕੁਲ ਪਰਿਵਾਰ ਜਿਹੜਾ ਲਗਾਤਾਰ ਪ੍ਰਸ਼ਾਸਨ ਕੋ ਵੀ ਮਦਦ ਦੀ ਗੁਹਾਰ ਲਗਾ ਰਿਹਾ। ਭਲਾ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ, Great Punjab TV, TarnTaran.